ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਦੱਸ ਦਈਏ ਕਿ ਕਈ ਪਰਿਵਾਰਾਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਹੈ। ਐਸਸੀ ਪਰਿਵਾਰਾਂ ਨੂੰ ਕਰਜ਼ਾ ਮਾਫ ਕਰ ਦਿੱਤਾ ਹੈ ਤੇ ਅੱਜ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਤੱਕ ਲਏ ਗਏ ਤੇ ਜਿਸ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਨਾਲ ਜੋ ਵਾਅਦਾ ਕੀਤਾ ਸੀ, ਉਸ ਨੂੰ ਲੈ ਕੇ ਹੁਣ ਖਰੇ ਉਤਰਦੇ ਨਜ਼ਰ ਆ ਰਹੇ ਨੇ। ਤੇ ਉਹਨਾਂ ਦਾ ਕਹਿਣਾ ਸੀ ਕਿ ਕਰਜ਼ਾ ਮਾਫ ਐਸਸੀ ਪਰਿਵਾਰਾਂ ਦਾ ਕੀਤਾ ਜਾਵੇਗਾ ਤੇ ਅੱਜ ਐਲਾਨ ਹੋ ਚੁੱਕਿਆ ਹੈ ਤੇ ਐਸਸੀ ਪਰਿਵਾਰਾਂ ਨੂੰ ਜਿਹੜਾ ਕਿ ਕਰਜ਼ਾ ਮਾਫ ਕਰ ਦਿੱਤਾ ਹੈ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਵੱਡੀ ਖੁਸ਼ਖਬਰੀ ਯਾਨੀ ਕਿ ਰਾਹਤ ਦਿੱਤੀ ਗਈ ਹੈ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਜ਼ਾਰਾਂ ਪਰਿਵਾਰਾਂ ਲਈ ਇੱਕ ਰਾਹਤ ਦਾ ਦਿਨ ਹੈ, ਜਿਹੜੇ ਗਰੀਬ ਪਰਿਵਾਰ ਨੇ, ਐਸਸੀ ਪਰਿਵਾਰ ਨੇ। ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ। ਉਹ ਵਾਅਦਾ ਜਿਹੜਾ ਬਜਟ ਦੋ ਹਜ਼ਾਰ ਪੱਚੀ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ ਬੋਲਿਆ ਸੀ, ਵਾਅਦਾ ਕੀਤਾ ਸੀ, ਉਹ ਪੂਰਾ ਅੱਜ ਕੈਬਨਿਟ ਦੀ ਮੋਹਰ ਲੱਗ ਕੇ ਹੋਣ ਜਾ ਰਿਹਾ। ਅਠਾਹਠ ਕਰੋੜ ਰੁਪਏ ਦਾ ਕਰਜ਼ਾ ਬਕਾਇਆ ਸੀਗਾ ਐਸਸੀ ਪਰਿਵਾਰਾਂ ਤੇ, ਤੇ ਨਵੀਂ ਸ਼ੁਰੂਆਤ ਉਹਨਾਂ ਲਈ ਅੱਜ ਇੱਕ ਹੋਊਗੀ। Punjab Schedule Caste Land Development and Finance Corporation ਵੱਲੋਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦਿੱਤੇ ਗਏ ਸਾਰੇ ਕਰਜ਼ੇ ਉਹ ਮਾਫ ਕੀਤੇ ਜਾ ਰਹੇ ਨੇ, ਕਿਉਂਕਿ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਜਿੰਨੇ ਇਹਨਾਂ ਨੇ Punjab Schedule Caste Land Development and Finance Corporation ਤੋਂ ਲਏ ਸੀਗੇ, ਤੇ ਇਹਨਾਂ ਨੇ ਛੋਟੇ ਛੋਟੇ ਵਪਾਰ ਸ਼ੁਰੂ ਕਰਨ ਵਾਸਤੇ ਪੈਸੇ ਲਏ ਸੀਗੇ, ਜਿਵੇਂ ਮਤਲਬ ਡੇਅਰੀ ਫਾਰਮਿੰਗ, ਕਰਿਆਨੇ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ ਛੋਟਾ ਮੋਟਾ ਹਨਾ, ਹਾਰਡਵੇਅਰ ਸ਼ਾਪ, ਕੋਈ ਲੈਦਰ ਦੀਆਂ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਏ ਸੀਗੇ ਕਿਸੇ ਨੇ, ਤਾਂ ਨਹੀਂ ਮੋੜ ਸਕੇ, ਘਰ ਦੀਆਂ ਗਰੀਬੀਆਂ ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ, ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਭਾਣਾ ਉਹਨਾਂ ਨੂੰ ਮੰਨਣਾ ਪੈ ਗਿਆ, ਜਾਂ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ, ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ। ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ, ਉਹਨਾਂ ਤੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ, ਕਰਜ਼ਾਈ ਹਾਂ, ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ। ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ, ਜਿਨ੍ਹਾਂ ਨੇ ਸੰਤਾਲੀ ਸੌ ਸਤਾਈ ਲਾਭਪਾਤਰੀ ਹੋਣਗੇ ਇਹਦੇ ਵਿੱਚ, ਚਾਰ ਸੱਤ ਦੋ ਸੱਤ, ਤੇ ਅਠਾਹਠ ਕਰੋੜ ਰੁਪਏ ਦਾ ਕਰਜ਼ਾ। ਸੋ ਜਿਹੜੀ ਮੈਂ ਇਹਨੂੰ ਪੀ ਐਸ ਸੀ ਐਫ ਸੀ ਕਹਿ ਦਿੰਦੇ ਆ, Punjab Schedule Caste Land Development and Finance Corporation, ਇਹ ਉੱਨੀ ਸੌ ਇਕਹੱਤਰ ਤੋਂ ਐਸਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ ਅੱਠ ਸੌ ਛਿਆਲੀ ਕਰੋੜ ਰੁਪਏ ਦਾ, ਅੱਠ ਸੌ ਛਿਆਲੀ ਪੁਆਇੰਟ ਨੱਬੇ ਕਰੋੜ, ਲਗਭਗ ਅੱਠ ਸੌ ਸੰਤਾਲੀ ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ ਪੰਜ ਪੁਆਇੰਟ ਇਕਤਾਲੀ ਲੱਖ, ਯਾਨੀ ਕਿ ਸਾਢੇ ਕੁ ਪੰਜ ਲੱਖ ਲੋਕਾਂ ਨੂੰ ਦੇ ਚੁੱਕੀ ਹੈ। ਸੋ ਇਸੇ ਤਹਿਤ ਜਿਹੜੇ ਸੰਤਾਲੀ ਸੌ ਸਤਾਈ ਪਰਿਵਾਰ ਕਵਰ ਹੋ ਜਾਣਗੇ, ਇੱਕ ਰੁਪਈਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ। ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਚੀਮਾ ਸਾਹਿਬ ਬੈਠੇ ਆ, ਕਿ ਅਸੀਂ ਜੋ ਵਾਅਦੇ ਕਰਦੇ ਹਾਂ ਅਸੀਂ ਉਹ ਪੂਰੇ ਕਰਦੇ ਹਾਂ। ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ। ਸਾਡੇ ਕੋਲੇ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ, ਅੱਗੇ ਨੇੜੇ ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ। ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੀ, ਕਿਉਂਕਿ ਅਸੀਂ ਪੰਜਾਬ ਨੂੰ ਪੰਜਾਬ ਸਮਝਦੇ ਹਾਂ। ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ। ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ। ਹੋ ਸਕਦਾ ਮਜ਼ਦੂਰ ਹੋਣ, ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ। ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਹਾਂ, ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਹਾਂ। ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਦੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਵੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ। ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ, ਮੈਂ ਚਾਹੂੰਗਾ।